ਨਹੀਂ, ਮੈਂ ਤਾਂ ਸੋਚਦਾ ਕਿ ਪੰਜਾਬ 'ਚ ਜਾਂ ਲੋਕਤੰਤਰ 'ਚ ਹਰੇਕ ਨੂੰ ਹੱਕ ਹੈ, ਉਹ ਪਾਰਟੀ ਬਣਾ ਸਕਦਾ, ਉਹ ਚੋਣ ਲੜ ਸਕਦਾ ਸਾਰੇ। ਤੇ ਜੇ ਉਹ ਮੇਰਾ ਖਿਆਲ ਹੈ ਕਿ ਬਾਕੀ ਫੈਸਲਾ ਤੇ ਪੰਜਾਬ ਦੇ ਲੋਕਾਂ ਨੇ ਕਰਨਾ। ਜੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾ ਜਾਂ ਉਹਨਾਂ ਦੀ ਟੀਮ ਨੇ ਇੱਕ ਪਾਰਟੀ ਬਣਾਈ ਆ ਜਾਂ ਅੰਮ੍ਰਿਤਪਾਲ ਨੇ ਬਣਾਈ ਆ, ਤੇ ਲੋਕਾਂ ਨੇ ਫੈਸਲਾ ਕਰਨਾ, ਜਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਆ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਹਦੇ ਨਾਲ ਜਾਣਾ। ਇਹ ਲੋਕ ਫੈਸਲਾ ਕਰਨਗੇ ਆਉਣ ਵਾਲੇ ਸਮੇਂ 'ਚ। ਇਹ ਬਹੁਤ ਅਜੇ ਉਹਨਾਂ ਦੀ ਸ਼ੁਰੂਆਤ ਹੀ ਆ, ਸ਼ੁਰੂਆਤ ਤੋਂ ਬਾਅਦ ਉਹਨਾਂ ਦੇ ਕਾਰਗੁਜ਼ਾਰੀ ਦੇਖ ਕੇ ਹੀ ਅੱਗੇ ਤੋਂ ਕੋਈ ਕਮੈਂਟ ਕੀਤਾ ਜਾਵੇ। ਨਹੀਂ, ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਹਮੇਸ਼ਾ ਹੀ ਕਿਸਾਨ ਵਿਰੋਧੀ ਆ। ਕਦੀ ਉਹ ਕਿਸਾਨਾਂ ਤੇ ਇਹੋ ਜਿਹੇ ਕਾਲੇ ਕਾਨੂੰਨ ਲਿਆਉਂਦੀਆਂ, ਕਦੀ ਉਹਨਾਂ ਦੀ ਜ਼ਮੀਨ ਖੋਹਣ ਦੀ ਸਾਜ਼ਿਸ਼ ਹੋ ਰਹੀ ਆ। ਪਰ ਮੇਰਾ ਖਿਆਲ ਪੰਜਾਬ ਦੇ ਲੋਕ ਜਾਂ ਇਹ ਜਿਹੜੇ ਕਿਸਾਨ ਆ ਹੁਣ ਕਾਫੀ ਅਵੇਅਰ ਹੋ ਚੁੱਕੇ ਆ। ਇਸ ਕਰਕੇ ਕਿਸਾਨਾਂ ਨੇ ਜਾਂ ਪੰਜਾਬ ਦੀਆਂ ਸਾਰੀਆਂ ਧਿਰਾਂ ਨੇ ਇਹਦਾ ਵਿਰੋਧ ਕੀਤਾ। ਇਸ ਵਿਰੋਧ ਦੇ ਕਾਰਨ ਹੀ ਉਹ ਪਾਲਿਸੀ ਵਾਪਸ ਲਈ ਗਈ ਔਰ ਸਰਕਾਰ ਨੇ ਕੋਈ ਚੁੱਪਚਾਪ ਆਪਣੀ ਪਾਲਿਸੀ ਵਾਪਸ ਨਹੀਂ ਲਈ। ਸਰਕਾਰ ਨੂੰ ਦਿਸ ਗਿਆ ਕਿ ਲੋਕ ਸਾਰੇ ਉੱਠ ਖੜੇ ਆ, ਹੁਣ ਇਹ ਜ਼ਿਆਦਾ ਟਾਈਮ ਨਹੀਂ ਚੱਲਣਾ ਸਾਡਾ ਜ਼ੁਲਮ ਜ਼ਬਰ। ਇਸ ਕਰਕੇ ਸਰਕਾਰ ਨੇ ਮਜਬੂਰਨ ਗੋਡੇ ਟੇਕੇ।
ਅੱਛਾ, ਇੱਕ ਗੱਲ ਦਲਜੀਤ ਚੀਮਾ ਜਿਹੜੇ ਹੈਗੇ ਨੇ ਕੱਲ੍ਹ, ਉਹ ਕਹਿੰਦੇ ਕਿ ਅਸਲੀ ਅਕਾਲੀ ਦਲ ਇਹੀ ਆ ਜਿਹਦੇ ਸੁਖਬੀਰ ਸਿੰਘ ਪ੍ਰਧਾਨ ਹੈਗੇ ਨੇ ਔਰ ਬਾਕੀ ਜਿਹੜੇ ਅਕਾਲੀ ਦਲ ਹੈਗੇ ਉਹ ਫੇਕ ਹੈਗੇ।
ਇਹ ਤੇ ਚਲੋ ਜੀ ਲੋਕਾਂ ਨੇ ਫੈਸਲਾ ਕਰਨਾ, ਸਾਰਿਆਂ ਨੂੰ ਲੋਕਤੰਤਰ ਚ ਹੱਕ ਹੈ ਆਪਣੀ ਪਾਰਟੀ ਬਣਾਉਣ ਦਾ, ਸਭ ਕੁਝ ਕਰਨ ਦਾ। ਠੀਕ ਹੈ ਕਿ ਜੇ ਉਹ ਮੇਰਾ ਖਿਆਲ ਹੈ ਕਿ ਦਲਜੀਤ ਚੀਮਾ ਜੀ ਹੋਣੀ ਸਹੀ ਤਰੀਕੇ ਨਾਲ ਅਕਾਲੀ ਦਲ ਨੂੰ ਚਲਾਉਂਦੇ ਹੁੰਦੇ ਤੇ ਦੂਸਰੇ ਅਕਾਲੀ ਦਲ ਸ਼ਾਇਦ ਹੋਂਦ ਚ ਨਾ ਆਉਂਦੇ। ਉਹਨਾਂ ਨੂੰ ਵੀ ਸਾਰਿਆਂ ਨੂੰ ਆਪੋ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ। ਬਾਕੀ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਕਿ ਅਸਲੀ ਅਕਾਲੀ ਦਲ ਕਿਹੜਾ ਤੇ ਅਸਲੀ ਕਿਹੜਾ ਨਹੀਂ।
ਉਹਨਾਂ ਨੇ
ਮੈਂ ਤਾਂ ਸੋਚਦਾ ਕਿ ਪੰਜਾਬ 'ਚ ਜਾਂ ਲੋਕਤੰਤਰ 'ਚ ਹਰੇਕ ਨੂੰ ਹੱਕ ਹੈ, ਉਹ ਪਾਰਟੀ ਬਣਾ ਸਕਦਾ, ਉਹ ਚੋਣ ਲੜ ਸਕਦਾ ਸਾਰੇ। ਤੇ ਜੇ ਉਹ ਮੇਰਾ ਖਿਆਲ ਹੈ ਕਿ ਬਾਕੀ ਫੈਸਲਾ ਤੇ ਪੰਜਾਬ ਦੇ ਲੋਕਾਂ ਨੇ ਕਰਨਾ। ਜੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨਾ ਜਾਂ ਉਹਨਾਂ ਦੀ ਟੀਮ ਨੇ ਇੱਕ ਪਾਰਟੀ ਬਣਾਈ ਆ ਜਾਂ ਅੰਮ੍ਰਿਤਪਾਲ ਨੇ ਬਣਾਈ ਆ, ਤੇ ਲੋਕਾਂ ਨੇ ਫੈਸਲਾ ਕਰਨਾ, ਜਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਆ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਹਦੇ ਨਾਲ ਜਾਣਾ। ਇਹ ਲੋਕ ਫੈਸਲਾ ਕਰਨਗੇ ਆਉਣ ਵਾਲੇ ਸਮੇਂ 'ਚ। ਇਹ ਬਹੁਤ ਅਜੇ ਉਹਨਾਂ ਦੀ ਸ਼ੁਰੂਆਤ ਹੀ ਆ, ਸ਼ੁਰੂਆਤ ਤੋਂ ਬਾਅਦ ਉਹਨਾਂ ਦੇ ਕਾਰਗੁਜ਼ਾਰੀ ਦੇਖ ਕੇ ਹੀ ਅੱਗੇ ਤੋਂ ਕੋਈ ਕਮੈਂਟ ਕੀਤਾ ਜਾਵੇ।
अमृतपाल सिंह के जो साथियों को कोर्ट में पेश किया गया तो तमाम परिवार जो मिलने पहुंचे थे, अमृतपाल की जो माता जी हैं उनकी एसपी के साथ बहस हो जाती है और वो काफी प्रचलित हुई। उसके बाद कई एक सोशल मीडिया इन्फ्लुएंसर है नैन्सी गरेवाल, उन्होंने अमृतपाल जी की माता को लेकर काफी कुछ बुरा भला कहा और कई लोग भी हैं इसे लेकर जो तंज कसते हैं, इसे लेकर।
ਮੇਰਾ ਖਿਆਲ ਹੈ ਕਿ ਇਹੋ ਜਿਹੇ ਲੋਕਾਂ ਦਾ ਕੋਈ ਨੋਟਿਸ ਲੈਣ ਦੀ ਲੋੜ ਨਹੀਂ। ਉੱਥੇ ਜੋ ਗੱਲ ਹੋਈ ਉਹਦਾ ਉਹਦਾ ਜਵਾਬ ਦੇ ਦਿੱਤਾ ਗਿਆ ਤੇ ਮੇਰਾ ਖਿਆਲ ਹੈ ਕਿ ਉਹ ਜੋ ਐਸਪੀ ਹਰਪਾਲ ਸਿੰਘ ਨੇ ਜੋ ਇਹੋ ਜਿਹੇ ਆਪਣੀ ਮਰਿਆਦਾ ਤੋਂ ਬਾਹਰ ਜਾ ਕੇ ਕੋਈ ਬਚਨ ਬੋਲੇ ਆ ਤੇ ਉਹਦੇ ਵਾਸਤੇ ਅਸੀਂ ਉਹ ਜੋ ਸਾਡੀ ਲੀਗਲੀ ਕੋਈ ਕਾਰਵਾਈ ਅਸੀਂ ਉਹ ਕਰਾਂਗੇ।
पहले कहा गया था कि मिलवाएंगे, उसके बाद मिलवाया नहीं गया, ये क्या बात है?
हाँ जी, वही है कि उनकी बदनीति पहले सुबह से परिवार बड़ी दूर दूर से आए हुए थे, तो उन्होंने यही किया था कि आप बैठो, कभी जाने के टाइम हम सबसे मुलाकात करवाएंगे।
12 ਸਾਲ ਤੋਂ ਬਾਅਦ ਉਸ ਦੀ ਵਾਰੀ। ਉਹ ਰਾਜਾ ਨੇ ਆਪਣੇ ਬੱਚੇ ਜਿਹੜੇ ਸੀਗੇ ਉਹਨਾਂ ਦੇ ਉੱਪਰ ਜ਼ਬਰਦਸਤੀ ਕੀਤੀ ਕਿ ਸਾਡਾ ਧਰਮ ਆਪਣਾ, ਇਸਲਾਮ ਧਰਮ ਆਪਣਾ।
वो जाने के टाइम उनके वो अगर मिलने जा रहे थे तो उनसे धक्का मुक्की की, उनके साथ बदसलूकी की गई। वो ਇਹ ਜਿਹੜੀ ਕਿ ਬਹੁਤ ਗਲਤ ਚੀਜ਼ ਸੀ।
ਤੋ ਨਹੀਂ ਬੱਚਾ ਉਹਨਾਂ ਨੂੰ ਅਗਰ ਇੱਕੋ ਦਾ ਮੁਜਰਿਮ ਉਹ ਰਾਜਾ ਬਾਦਸ਼ਾਹ ਹੈ, ਗਲਤ ਹੈਗਾ, ਉਹ ਇਸਲਾਮ ਦਾ ਮੁਜਰਿਮ ਹੈ।
ਅੱਛਾ, ਇਹਨੂੰ ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਜਿਬ ਮੰਨਦੇ ਹੋ ਕਿ ਜਦੋਂ ਤਨਖਾਹੀਆ ਕਰਾਰ ਸੀਗੇ ਸੁਖਬੀਰ ਬਾਦਲ, ਜਿਹੜੀ ਕੋੜੇ ਵੱਲੋਂ ਗੋਲੀ ਚਲਾਈ ਗਈ ਸੀਗੀ, ਉਹ ਕਹਿ ਰਹੇ ਨੇ ਕਿ ਹਰਪ੍ਰੀਤ ਕਿਤੇ ਨਾ ਕਿਤੇ ਉਹਦੇ ਵਿੱਚ ਸ਼ਾਮਲ ਸੀ ਜਥੇਦਾਰਾਂ ਦੇ
ਉਸਨੇ ਆਪ ਨੂੰ ਉਹਦਾ ਜਨਮ ਦਾ ਗੋਲੀ ਲੱਗੀ।
ਨਹੀਂ, ਮੇਰਾ ਖਿਆਲ
ਵਿੱਚ?
ਇਹ ਕਿਸੇ ਵੀ ਧਰਮ ਦੇ ਵਿੱਚ, ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਉਹ ਜ਼ਬਰਦਸਤੀ
ਇਹ ਤੇ ਇਹੋ ਜਿਹੇ ਦੋਸ਼ ਜਿਹੜੇ ਨਿਰਮੂਲ ਆ, ਇਹ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਜਾਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ 'ਚ ਕੌਣ ਇਨਵੋਲਵ ਸੀ, ਕਿਹਦੀ ਵੱਲੋਂ ਹੋਈ।
ਰਾਜਾ ਨੇ ਕੀ ਕੀਤਾ ਇਹ ਜਿਹੜੇ ਬੱਚੇ
ਇਹ ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਚ ਅਸੀਂ ਨਹੀਂ ਕੋਈ।
ਸੁਪਰੀਮ ਕੋਰਟ ਨੇ ਕੱਲ੍ਹ ਜੋ ਫੈਸਲਾ ਦਿੱਤਾ,
ਸੀਗੇ, ਆਪਣੇ ਬੱਚੇ ਸੀਗੇ ਉਹਨਾਂ ਨੂੰ
ਹਾਂ
ਉਹ ਉਹਨਾਂ ਕਿਹਾ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਪੂਰੇ ਹਿੰਦੁਸਤਾਨ
ਕਹਾ ਕਿ ਤੂੰ ਇਸਲਾਮ ਧਰਮ ਆਪਣਾ। ਤੋ ਉਹਨਾਂ ਦੇ ਬੱਚੇ ਨੇ ਮਨਾ
ਹਾਂ
ਉਹਨਾਂ ਨੇ ਸਟੇਟਾਂ ਨੂੰ ਕਹਿ ਦਿੱਤਾ,
ਕੀਤੀ।
ਹਾਂ।
ਉਹ ਇਸਲਾਮ ਦੇ ਅੰਦਰ ਇੱਕ ਕਾਨੂੰਨ ਹੈ, ਇੱਕ ਜ਼ਾਬਤਾ ਹੈ ਕਿ 12 ਸਾਲ ਤੋਂ ਬਾਅਦ ਬੱਚੇ ਦੇ ਉੱਪਰ
ਸਟੇਟ ਜਿਹੜੀ ਆ ਜਿਹੜੇ ਸਜ਼ਾ ਪੂਰੀਆਂ ਕਰ ਚੁੱਕੇ ਨੇ ਉਹਨੂੰ ਰਿਹਾ ਕਰੇ। ਇਹਦੇ ਬਾਰੇ ਆਪਣੀ
ਮੈਂ ਤੇ ਕਹਿੰਦਾ ਕਿ ਜੇ ਸੁਪਰੀਮ ਕੋਰਟ ਸਹੀ ਸਿਰ ਤੇ ਆ, ਜੇ ਸਾਰੇ ਦੇਸ਼ ਲਈ ਉਹ ਫੈਸਲਾ ਹੈ ਤੇ ਸਾਰੇ ਦੇਸ਼ ਨੂੰ ਉਹ ਇੱਕ ਸਮਝਦੇ ਆ, ਤੇ ਜੇ ਸਾਡੇ ਬੰਦੀ ਸਿੰਘ ਰਿਹਾ ਹੋ ਜਾਣਗੇ ਤੇ ਅਸੀਂ ਉਦੋਂ ਹੀ ਉਹ ਫੈਸਲੇ ਦੀ ਸਹੀ ਜਿਹੜੀ ਆ ਕਿ ਉਹ ਜੇ ਲਾਗੂ ਹੁੰਦਾ ਤੇ ਫਿਰ ਅਸੀਂ ਸਮਝਾਂਗੇ ਕਿ
ਲਾਗੂ ਹੁੰਦੀ। ਤੋਂ ਪਹਿਲਾਂ ਉਹ ਇਸਲਾਮ ਦਾ ਮੁਜਰਿਮ ਹੈ। ਔਰ ਦੂਸਰੀ ਗੱਲ ਮੈਂ ਆਪ ਨੂੰ ਦੱਸਾਂ, ਜਦੋਂ ਸਾਰੀ ਅਦਾਲਤ ਮੁਹੰਮਦ ਖਾਨ ਉਹ ਬਣੇ ਤੇ ਉਹਨਾਂ ਦੇ ਨਵਾਸੇ ਨਵਾਬ ਸੀਗੇ, ਉਹਨਾਂ ਨੇ ਸ਼ਾਹ ਦਾ ਨਾਰਾ ਮਾਰ ਦਿਆ, ਉਹ ਇਸਲਾਮ ਦੀ ਆਵਾਜ਼।
ਇਹਦੇ ਬਾਰੇ ਉਹਨਾਂ ਨੇ ਸਟੇਟ ਗਵਰਨਮੈਂਟ ਤੇ ਜਿਹੜੇ ਇਹਦੇ ਲਈ ਕਰ ਚੁੱਕੇ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਕਰੋ, ਆਪਾਂ ਪੰਜਾਬ ਸਰਕਾਰ ਨੂੰ ਮੰਗ ਕਰਾਂਗੇ ਜਿਹੜੇ ਬੰਦੀ ਸਿੰਘ ਨੇ ਸਾਡੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਸਟੇਟ।
ਔਰ ਇੱਕ ਆਖਿਰੀ ਪੁਆਇੰਟ ਵੀ ਗੱਲ ਦੱਸਦਾ ਮੈਂ ਕਿ ਬੱਚਿਆਂ ਨੂੰ, ਬੱਚਿਆਂ ਨੂੰ ਬਣਵਾਉਣ ਵਾਲਾ ਕੌਣ ਸੀ?
ਮੇਰਾ ਖਿਆਲ ਹੈ ਕਿ ਸੁਪਰੀਮ ਕੋਰਟ ਨੂੰ ਵੀ ਇਹ ਸਰਕਾਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਣਾ ਚਾਹੀਦਾ।
ਬਾਬੇ ਤੋ ਦੋਸਤੋ, ਮੇਰਾ ਮਕਸਦ ਇਹ ਹੈ, ਮੇਰਾ ਖਿਆਲ ਹੈ।
ਸੁਪਰੀਮ ਕੋਰਟ ਨੂੰ ਵੀ ਜਿਨ੍ਹਾਂ ਨੇ ਸਜ਼ਾਵਾਂ ਭੁਗਤੀਆਂ ਗਈਆਂ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ, ਸਰਕਾਰਾਂ ਦੇ ਰਹਿਮੋ ਕਰਮ ਤੇ ਨਹੀਂ ਛੱਡਣਾ ਚਾਹੀਦਾ।